ਮੈਂ ਅੱਜ ਇੱਕ ਬੇਨਤੀ ਕਰਨ ਲਈ ਦਿੱਲੀ ਦੇ ਸਿੱਖਾਂ ਨੂੰ ਹਾਜ਼ਰ ਹੋਇਆ। ਸਭ ਤੋਂ ਪਹਿਲਾਂ ਤਾਂ ਮੈਂ ਗੁਰਦੁਆਰਾ ਡਾਇਰੈਕਟਰ ਬੋਰਡ ਦਾ ਤੇ ਸੰਬੰਧਿਤ ਮਹਿਕਮੇ ਦਾ ਧੰਨਵਾਦੀ ਹਾਂ, ਜਿਨ੍ਹਾਂ ਨੇ ਘੱਟੋ ਘੱਟ ਤਿੰਨ ਚਾਰ ਵਾਰ ਤਰੀਕਾਂ ਵਧਾ ਕੇ ਤੇ ਹੁਣ ਆਖਰੀ ਤਰੀਕ ਉਹਨਾਂ ਨੇ ਤੀਹ ਨਵੰਬਰ ਰੱਖੀ ਹੈ, ਤਾਂ ਕਿ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਹੋਣ ਵਾਲੀਆਂ ਚੋਣਾਂ ਦੇ ਵਿੱਚ ਵੋਟਾਂ ਬਣ ਸਕਣ ਔਰ ਕੋਈ ਵੀ ਸਿੱਖ ਐਸਾ ਨਾ ਰਹੇ ਜਿਹੜਾ ਕਿ ਵੋਟ ਬਣਾਉਣ ਤੋਂ ਵੋਟ ਪਾਉਣ ਤੋਂ ਵਾਂਝਾ ਰਹਿ ਜਾਏ। ਮੈਂ ਇਸ ਲਈ ਉਹਨਾਂ ਦਾ ਧੰਨਵਾਦੀ ਹਾਂ। ਦੂਸਰੀ ਗੱਲ ਮੈਂ ਕਹਿਣਾ ਚਾਹੁੰਦਾ ਹਾਂ ਕਿ ਹੋ ਸਕਦਾ ਤਰੀਕ ਨਾ ਵਧੇ, ਪਰ ਵੱਧ ਤੋਂ ਵੱਧ ਸ਼ਾਇਦ ਪੰਦਰਾਂ ਦਸੰਬਰ ਤੱਕ ਇਹ ਤਰੀਕ ਵਧਾਉਣ, ਕਿਉਂਕਿ ਇਸ ਪੂਰੇ ਪੰਦਰਾਂ ਦਿਨਾਂ ਦੇ ਵਿੱਚ ਗੁਰਪੁਰਬ, ਸ਼ਤਾਬਦੀਆਂ ਬਹੁਤ ਜ਼ੋਰ ਸ਼ੋਰ ਨਾਲ ਮਨਾਈਆਂ ਜਾ ਰਹੀਆਂ। ਸਮੁੱਚੇ ਸਿੱਖ ਜਗਤ ਦਾ ਧਿਆਨ ਇਹਨਾਂ ਸ਼ਤਾਬਦੀਆਂ ਵੱਲ। ਨਗਰ ਕੀਰਤਨ ਦੀ ਜੋ ਅਸਾਮ ਤੋਂ ਚੱਲ ਕੇ ਦਿੱਲੀ ਪਹੁੰਚਿਆ ਸੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ, ਉਹ ਇੱਕ ਇਤਿਹਾਸਕ ਇਕੱਠ ਹੋ ਗੁਜ਼ਰਿਆ ਔਰ ਉਹ ਜਿਹੜਾ ਇਤਿਹਾਸ ਹੈ ਚਾਰ ਦਿਨ ਦਾ, ਪੰਜ ਦਿਨ ਦਾ, ਉਹ ਸੋਨੇ ਦੀ ਸਿਆਹੀ ਨਾਲ ਲਿਖਿਆ ਜਾਏਗਾ। ਪਰ ਮੈਂ ਅੱਜ ਇਹ ਬੇਨਤੀ ਕਰਨੀ ਚਾਹੁੰਦਾ ਕਿ ਤੁਹਾਨੂੰ ਸਾਰੀ ਦਿੱਲੀ ਦੀ ਸੰਗਤ ਨੂੰ, ਖਾਸ ਤੌਰ ਤੇ ਸਿੰਘ ਸਭਾਵਾਂ ਨੂੰ, ਜਿਹੜੇ ਪ੍ਰਧਾਨ ਹਨ, ਸਕੱਤਰ ਹਨ, ਮੈਂਬਰ ਸਾਹਿਬਾਨ ਭਾਵੇਂ ਹੁਣ ਹਨ ਤੇ ਭਾਵੇਂ ਸਾਬਕਾ ਹਨ, ਕਿ ਉਹ ਸਿੱਖਾਂ ਨੂੰ ਪ੍ਰੇਰ ਕੇ ਵੋਟਾਂ ਬਣਾਉਣ ਤੇ ਆਪਣਾ ਟਾਈਮ ਵੀ ਲਾਉਣ ਔਰ ਆਪਣਾ ਫਰਜ਼ ਵੀ ਸਮਝਣ। ਜਿੱਥੋਂ ਤੱਕ ਮੈਂ ਦੇਖਿਆ, ਸਾਰੇ ਇਲਾਕਿਆਂ ਦੇ ਵਿੱਚ ਜੋ ਮੇਰੇ ਕੋਲ ਖਬਰ ਹੈਗੀ, ਉਹ ਇਹ ਵੇ ਕਿ ਜਿਹੜੇ ਸਬੰਧ ਸਾਡੇ ਨਾਲ ਸੰਬੰਧਿਤ ਅਕਾਲੀ ਵਰਕਰ ਹਨ, ਮੈਂਬਰ ਹਨ, ਉਹ ਤਾਂ ਬੜੇ ਜੀ ਜਾਨ ਨਾਲ ਵੋਟਾਂ ਬਣਾ ਰਹੇ ਨੇ, ਪਰ ਇਹ ਜਿਹੜਾ ਮੋਰੀ ਦਲ ਹੈਗਾ, ਮਟਕਾ ਦਲ ਹੈ ਜਾਂ ਟੋਕਰੀ ਦਲ ਹੈ, ਇਹਨਾਂ ਦੇ ਕੋਈ ਵਰਕਰ ਦੋ, ਚਾਰ, ਪੰਜ ਪੈਸੇ ਤੋਂ ਵੱਧ ਕੋਈ ਜ਼ੋਰ ਨਹੀਂ ਲਾਉਂਦੇ ਔਰ ਸਗੋਂ ਇਹ ਗੱਲ ਕਹਿ ਰਹੇ ਨੇ ਕਿ ਅਸੀਂ ਵੋਟਾਂ ਨਹੀਂ ਬਣਾਵਾਂਗੇ, ਜਿਹਦੇ ਨਾਲ ਦਿੱਲੀ ਕਮੇਟੀ ਦੀ ਚੋਣ ਜਿਹੜੀ ਹੈ ਉਹ ਅੱਗੇ ਪਾਈ ਜਾ ਸਕੇ, ਟਾਈਮ ਸਿਰ ਨਾ ਹੋ ਸਕੇ। ਇਸ ਗੱਲ ਦਾ ਸੰਗਿਆਨ ਤਾਂ ਹਾਈ ਕੋਰਟ ਨੇ ਲੈਣਾ ਵੀ ਇਹਨਾਂ ਦੀ ਬੇਈਮਾਨੀ ਨੂੰ ਉਹਨਾਂ ਨੇ ਕਿਵੇਂ ਠੱਲ ਪਾਉਣਾ। ਪਰ ਇਹਦੇ ਵਿੱਚ ਜਿਹੜੀਆਂ ਉਹ ਗੱਲਾਂ ਕਰ ਰਹੇ ਹਨ, ਕੋਈ ਝੂਠਾਈ ਨਹੀਂ ਹੈ। ਸੌ ਫੀਸਦੀ ਸੱਚ ਹੈਗਾ ਕਿ ਉਹ ਚਾਹੁੰਦੇ ਨੇ ਵੋਟਾਂ ਨਾ ਬਣਾਉਣ, ਅਸੀਂ ਸਰਕਾਰ ਨੇ ਕਹੀਏ ਕਿ ਵੋਟਾਂ ਨਹੀਂ ਬਣੀਆਂ, ਇਸ ਲਈ ਇਲੈਕਸ਼ਨ ਅੱਗੇ ਪਾ ਦਿਓ ਤੇ ਜਿਹੜੀ ਲੁੱਟ ਖਸੁੱਟ ਅਸੀਂ ਹੋਰ ਕਰ ਸਕਦੇ ਹਾਂ, ਜਿੰਨੀ ਦੇਰ ਹੋਰ ਕਰ ਸਕਦੇ ਹਾਂ, ਉਨੀ ਦੇਰ ਕਰੀਏ।
ਇਹਨਾਂ ਨੇ ਲੁੱਟ ਖਸੁੱਟ ਕਰਨ ਲਈ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਾਬਕਾ ਤਿੰਨ ਪ੍ਰਧਾਨਾਂ ਨੂੰ ਕੱਢਤਾ ਬਈ ਉਹ ਸਾਡੇ ਕੋਲ ਪੁੱਛਗਿੱਛ ਨਾ ਕਰ ਸਕਣ, ਬਈ ਕਹੀਏ ਤੁਸੀਂ ਤੇ ਮੈਂਬਰ ਨਹੀਂ ਹੋ, ਸਾਡੇ ਕੋਲ ਕਿਉਂ ਪੁੱਛਦੇ ਪਏ ਹੋ? ਅੱਜ ਹਾਲਾਤ ਇਹ ਹੈਗੇ ਕਿ ਪੱਚੀ ਕਰੋੜ ਰੁਪਇਆ ਸੁਣਿਆ ਸਰਕਾਰ ਨੇ ਦਿੱਤਾ ਸ਼ਹੀਦੀ ਪੁਰਬ ਮਨਾਉਣ ਵਾਸਤੇ, ਟੈਂਟ ਸ਼ੈਂਟ ਸਾਰੇ ਲੱਗ ਰਹੇ। ਇਹ ਇਵੇਂ ਵੀਡੀਓ ਪਾ ਰਹੇ ਨੇ ਕਿ ਜਿਵੇਂ ਇਹ ਸਾਰਾ ਖਰਚਾ ਦਿੱਲੀ ਕਮੇਟੀ ਕਰ ਰਹੀ ਹੈ। ਦਿੱਲੀ ਕਮੇਟੀ ਦੀ ਹਾਲਤ ਅੱਜ ਇਹ ਹੈਗੀ ਕਿ ਇਹ ਲੋਕਾਂ ਨੂੰ ਮਿੰਨਤਾਂ ਕਰ ਰਹੇ ਨੇ ਕਿ ਲੰਗਰ ਲਾ ਦਿਓ, ਲੰਗਰ ਲਾ ਦਿਓ। ਅਗਲੇ ਸਾਫ਼ ਕਹਿ ਦਿੰਦੇ ਨੇ ਵੀ ਪੈਸੇ ਤੁਹਾਨੂੰ ਮਿਲਣ ਤੇ ਅਸੀਂ ਲੰਗਰ ਕਿਉਂ ਲਾਈਏ? ਅਸੀਂ ਤੇ ਸਧਾਰਨ ਸਿੱਖ ਹਾਂ, ਗੁਰਪੁਰਬਾਂ ਦੇ ਮੌਕੇ ਤੇ ਲੰਗਰ ਲਾ ਸਕਦੇ ਹਾਂ, ਪਰ ਐਡੇ ਵੱਡੇ ਸਮਾਗਮਾਂ 'ਚ ਲੰਗਰ ਲਾਉਣ ਵਾਸਤੇ ਸਾਡੇ ਕੋਲ ਸਮਰੱਥਾ ਨਹੀਂ ਹੈ। ਸਾਨੂੰ ਤੇ ਮਾਇਆ ਦੇ ਦਿਓ, ਲੰਗਰ ਦੇ ਦਿਓ, ਤੇ ਅਸੀਂ ਕੋਸ਼ਿਸ਼ ਕਰ ਲਾਂਗੇ। ਕਿੱਥੋਂ ਤੱਕ ਹਾਲਾਤ ਕਰਿਓ, ਇਹ ਮੈਂ ਲੋਕਾਂ ਦੀਆਂ ਟੇਪਾਂ ਕੀਤੀਆਂ ਹੋਈਆਂ ਗੱਲਾਂ, ਜੇ ਕਹੋਗੇ ਤਾਂ ਮੈਂ ਨਾਮ ਵੀ ਦੱਸ ਦਿਆਂਗਾ, ਜਿੰਨੇ ਸੁਣੀਆਂ, ਜਿੰਨੇ ਕਹੀਆਂ, ਸਾਰਾ ਕੁਝ ਦੱਸ ਦਿਆਂਗਾ। ਪਰ ਮੈਂ ਦਿੱਲੀ ਦੀ ਸੰਗਤ ਨੂੰ ਅਪੀਲ ਕਰਦਾ ਕਿ ਇਹਨਾਂ ਦੇ ਕਿਸੇ ਝਾਂਸੇ 'ਚ ਆਉਣ ਦੀ ਲੋੜ ਨਹੀਂ। ਆਪਣੀਆਂ ਵੱਧ ਤੋਂ ਵੱਧ ਵੋਟਾਂ ਬਣਾਈਆਂ ਜਾਣ, ਜਿੰਨੀਆਂ ਬਣ ਸਕਦੀਆਂ ਉਹ ਬਣਾਓ, ਜਿੰਨੀਆਂ ਬਣਨਗੀਆਂ ਅਸੀਂ ਉਹਨਾਂ ਨਾਲ ਹੀ ਚੋਣ ਕਰਾਉਣ ਲਈ ਸਰਕਾਰ ਤੇ ਜ਼ੋਰ ਪਾ ਦਿਆਂਗੇ। ਸਰਕਾਰ ਤੇ ਵੀ ਜ਼ੋਰ ਪਾਵਾਂਗੇ ਤੇ ਹਾਈ ਕੋਰਟ ਨੂੰ ਵੀ ਰਿਕੁਐਸਟ ਕਰਾਂਗੇ ਕਿ ਆਪਣੇ ਵਕੀਲਾਂ ਰਾਹੀਂ ਕਿ ਇਹ ਚੋਣ ਪ੍ਰਕਿਰਿਆ ਜਿਹੜੀ ਤੁਸੀਂ ਕਹੀ ਹੈ ਕਿ ਜਨਵਰੀ ਫਰਵਰੀ ਚ ਹੋ ਜਾਣੀ, ਉਹ ਹੋ ਜਾਵੇ। ਕੋਈ ਪੰਦਰਾਂ ਦਿਨ, ਵੀਹ ਦਿਨ ਲੇਟ ਹੋਵੇ ਤੇ ਅਸੀਂ ਨਹੀਂ ਕਹਿ ਸਕਦੇ, ਪਰ ਮੈਂ ਸਮਝਦਾ ਕਿ ਹਾਈ ਕੋਰਟ ਦੇ ਜੱਜ, ਮਾਨਯੋਗ ਜੱਜ ਸਾਹਿਬਾਨ ਇਹਨਾਂ ਦੀ ਬੇਈਮਾਨੀ ਨੂੰ ਸਮਝਣਗੇ ਔਰ ਆਪਣੇ ਫੈਸਲੇ ਉਹ ਸੁਣਾਉਣਗੇ ਜਿਹਦੇ ਨਾਲ ਇਹਨਾਂ ਬੇਈਮਾਨਾਂ ਦਾ, ਇਹਨਾਂ ਡਾਕੂਆਂ ਦਾ ਛੁਟਕਾਰਾ ਦਿੱਲੀ ਕਮੇਟੀ ਤੋਂ ਪਾਇਆ ਜਾ ਸਕੇ।